ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਕੋਆਪਰੇਟਿਵ ਸੁਸਾਇਟੀ ਪਿੰਡ ਬਲਿਆਲ ਵਿਖੇ ਅੱਜ ਨਵੇਂ ਬਣੇ ਪ੍ਰਧਾਨ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ ਅਤੇ ਇਸ ਮੌਕੇ ਤੇ ਗੁਰੂ ਸਾਹਿਬਾਨ ਦਾ ਓਟ ਆਸਰਾ ਲੈਂਦੇ ਹੋਏ ਆਪਣੀ ਪਾਰੀ ਦੀ ਨਵੀਂ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਰਾਮਪੁਰਾ ਤੇ ਬਲਿਆਲ ਦੇ ਇੱਕ ਕੋਆਪਰੇਟਿਵ ਦੋ ਪਿੰਡਾਂ ਦੀ ਸਾਂਝੀ ਸੁਸਾਇਟੀ ਹੈ, ਜਿੱਥੇ ਕਿ ਕਿਸਾਨ ਭਰਾਵਾਂ ਦੇ ਲਈ ਜਿਵੇਂ ਯੂਰੀਆ ਜਾਂ ਹੋਰ ਸੁਵਿਧਾਵਾਂ ਇਹ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਮਿਲਦੀਆਂ ਹਨ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਰਲੋਕ ਸਿੰਘ ਰਾਮਪੁਰਾ ਪਹੁੰਚੇ ਹਨ। ਇਸ ਮੌਕੇ ਉਹਨਾਂ ਦੇ ਨਾਲ ਅਮਰੇਲ ਸਿੰਘ ਸਾਬਕਾ ਸਰਪੰਚ ਪਿੰਡ ਬਲਿਆਲ ਖੜੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਨਾਲ ਕੋਆਪਰੇਟਿਵ ਸੁਸਾਇਟੀ ਦੇ ਮੁਲਾਜ਼ਮ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਨਵੇਂ ਬਣੇ ਪ੍ਰਧਾਨ ਜਗਸੀਰ ਰਾਮਪੁਰਾ ਵੀ ਖੜੇ ਨਜ਼ਰ ਆ ਰਹੇ ਹਨ, ਜਿੱਥੇ ਮਹਾਰਾਜ ਦੀ ਸਵਾਰੀ ਦੇ ਵਿੱਚ ਵਿਰਾਜਮਾਨ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਵੱਖੋ ਵੱਖ ਪਿੰਡਾਂ ਦੇ ਹੋਰ ਵੀ ਮੈਂ ਪਹੁੰਚੇ ਹਨ, ਜਿੱਥੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਝਨੇੜੀ, ਜੱਗੀ ਮਾਝੀ ਅਤੇ ਇਸ ਮੌਕੇ ਤੇ ਸਰਬਜੀਤ ਸਿੰਘ ਬਿੱਟੂ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਅਤੇ ਇਸ ਮੌਕੇ ਤੇ ਮੌਜੂਦਾ ਟਰੱਕ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਜੀ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਪ੍ਰਧਾਨ ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਪਹੁੰਚੇ ਹਨ। ਇਸ ਮੌਕੇ ਤੇ ਪਹੁੰਚੇ ਹੋਏ ਪਤਵੰਤੇ ਸੱਜਣਾਂ ਦਾ ਜਿੱਥੇ ਸਰੋਪੋ ਪਾ ਕੇ ਮਾਨ ਸਨਮਾਨ ਕੀਤਾ ਗਿਆ, ਉੱਥੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਅਤੇ ਉਹਨਾਂ ਦੇ ਨਾਲ ਯਾਦਵਿੰਦਰ ਕੋਆਪਰੇਟਿਵ ਸੁਸਾਇਟੀ ਮੈਨੇਜਰ ਅਤੇ ਰਾਜਪੁਰਾ ਤੋਂ ਕੁਲਦੀਪ ਸਿੰਘ ਸਰਪੰਚ ਰਾਜਪੁਰਾ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਤਰਲੋਕ ਸਿੰਘ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਮੌਜੂਦਾ ਕੋਆਪਰੇਟਿਵ ਸੁਸਾਇਟੀ ਪ੍ਰਧਾਨ ਅਤੇ ਸਾਬਕਾ ਸਰਪੰਚ ਅਮਰੇਲ ਸਿੰਘ ਬਲਿਆਲ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਿੱਧੂਪੁਰ ਤੋਂ ਸਰਦਾਰ ਭਰਪੂਰ ਸਿੰਘ ਕਲੇਰ, ਜਿਹੜੇ ਕਿ ਇਸ ਇਕਾਈ ਦੇ ਪ੍ਰਧਾਨ ਨੇ ਤੇ ਲੰਮਾ ਸਮਾਂ ਕਿਸਾਨੀ ਸੰਘਰਸ਼ ਦੇ ਵਿੱਚ ਲਾਇਆ, ਸਾਬਕਾ ਮੈਂਬਰ ਪੰਚਾਇਤ ਵੀ ਰਹੇ, ਐਸੋਸੀਏਸ਼ਨ ਹੈ ਉਸ ਦੇ ਲੰਮੇ ਸਮੇਂ ਤੋਂ ਪ੍ਰਧਾਨ ਨੇ ਤੇ ਆਪਣੀਆਂ ਜਿਹੜੀਆਂ ਸੁਸਾਇਟੀਜ਼ ਨੇ ਉਹਨਾਂ ਲਈ, ਇਲਾਕੇ ਦੀਆਂ ਸੁਸਾਇਟੀਜ਼ ਲਈ ਲੰਮਾ ਸਮੇਂ ਤੋਂ ਕੰਮ ਕਰ ਰਹੇ ਨੇ। ਸਰਦਾਰ ਯਾਦਵਿੰਦਰ ਸਿੰਘ ਜੀ ਸੈਕਟਰੀ ਪਿੰਡ ਮਾਝੀ ਦੇ ਵਿੱਚ ਇਹਨਾਂ ਨੂੰ ਜਿਹੜੀ ਆ ਲੰਮਾ ਸਮਾਂ ਸੇਵਾ ਨਿਭਾਉਂਦਿਆਂ ਨੂੰ ਹੋ ਗਿਆ ਤੇ ਸੁਸਾਇਟੀ ਦੀ ਮਾਂ ਦੇ ਨਾਲ ਵੀ ਜਾਣਿਆ ਜਾਂਦਾ ਸਾਡੇ ਪਿੰਡ ਤਾਂ। ਤੇ ਬਹੁਤ ਬਹੁਤ ਧੰਨਵਾਦ। ਰਲ ਮਿਲ ਕੇ ਭਾਈਚਾਰਕ ਸਾਂਝ ਨੂੰ ਬਣਾਉਂਦੇ ਹੋਈਏ ਤੇ ਇਸ ਟੀਮ ਨੂੰ ਆਸ਼ੀਰਵਾਦ ਲੈ ਕੇ ਆਪਾਂ ਅੱਗੇ ਵਧੀਏ। ਤੇ ਹੁਣ ਸਾਡੇ ਦਰਮਿਆਨ ਸਾਡੇ ਬਹੁਤ ਹੀ ਤੇ ਜੀ ਆਇਆਂ ਆਖਦੇ ਹਾਂ। ਉਹਨਾਂ ਦੇ ਨਾਲ ਸਾਡੇ ਟਰੱਕ ਯੂਨੀਅਨ ਤੋਂ ਲੱਖੀ ਵੀਰ ਜੀ, ਸੁੱਖੀ ਮਾਝੀ, ਸ਼੍ਰੀ ਸਰਦਾਰ ਬਾਜਵਾ ਜੀ ਤੇ ਉਹਨਾਂ ਦੇ ਵਿੱਕੀ ਬਾਜਵਾ ਜੀ ਤੇ ਉਹਨਾਂ ਦੇ ਨਾਲ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਸੇਵਾ ਨਿਭਾ ਰਹੇ। ਸੰਗਤ ਆਪਾਂ ਜਿਵੇਂ ਪਹਿਲਾਂ ਵਿਚਾਰ ਕਰਕੇ ਹਟਿਆ ਕਿ ਇੱਕ ਦਿਨ ਹੈ ਐਤਵਾਰ ਦਾ ਤੇ ਉੱਪਰੋਂ ਜਿਹੜਾ ਰੇਹ ਵਗੈਰਾ ਸਪਰੇਆਂ ਦਾ ਜਿਹੜਾ ਹੁੰਦਾ ਸਮਾਂ, ਉਹ ਸਰਦਾਰ ਤਰਲੋਕ ਸਿੰਘ ਜੀ ਰਾਮਪੁਰਾ, ਜਿਹੜੇ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਜੀਜਾ ਨੇ ਤੇ ਆਪਣਾ ਸਾਡੇ ਨਾਲ ਬੜਾ ਭਰਾਵਾਂ ਵਾਲਾ ਉਹਨਾਂ ਦਾ ਪਿਆਰ ਹੈ।
ਤੇ ਬਲਿਆਲ ਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਪ੍ਰਧਾਨ ਜੀ ਰਾਮਪੁਰੇ ਦੇ ਬਣੇ ਨੇ, ਉਹਨਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਸ਼ੁਕਰਾਨੇ ਵਜੋਂ ਪੰਚਾਇਤ ਬਲਿਆਲ ਰਾਮਪੁਰਾ ਦੀ ਟੀਮ ਇੰਨਾ ਕਹਿੰਦਾ ਹੋਇਆ ਖੇਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਬੋਲੇ ਸੋ ਨਿਹਾਲ। ਨਿਹਾਲ। ਸਤਿ ਸ਼੍ਰੀ ਅਕਾਲ।
ਨਵੀਂ ਚੁਣੀ ਗਈ ਟੀਮ ਦੇ ਵੱਲੋਂ ਅੱਜ ਆਪਣੇ ਕੰਮ ਦੀ ਸ਼ੁਰੂਆਤ ਕਰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਏ ਗਏ। ਸਾਡਾ ਭਰਾ ਜਗਸੀਰ ਸਿੰਘ ਜੱਗੀ, ਮੀਤ ਪ੍ਰਧਾਨ ਗੁਰਵਿੰਦਰ ਸਿੰਘ ਲਾਡੀ ਤੇ ਸਾਰੇ ਚੁਣੇ ਗਏ ਮੈਂਬਰ ਸਾਹਿਬਾਨ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਆਸ ਕਰਦੀ ਹਾਂ ਕਿ ਸਾਡੇ ਕਿਸਾਨ ਭਾਈਚਾਰੇ ਦਾ, ਸਾਡਾ ਕਿਸਾਨੀ ਦਾ ਜਿਹੜੇ ਵੀ ਮਸਲੇ ਨੇ, ਕੋਈ ਮੁੱਦੇ ਨੇ ਸੁਸਾਇਟੀ ਨਾਲ ਜੁੜੇ ਹੋਏ, ਉਹਨਾਂ ਨੂੰ ਸਾਰੀ ਜਿਹੜੀ ਨੂੰ ਮਜ਼ਦੂਰ ਨੂੰ ਨਾਲ ਲੈ ਕੇ ਚੱਲਣਗੇ ਔਰ ਉਹਨਾਂ ਸਾਰੇ ਮਸਲਿਆਂ ਦੇ ਉੱਤੇ ਜਿਹੜਾ ਕੰਮ ਕਰਨਗੇ। ਔਰ ਇਹ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਨੇ, ਇਹ ਇੰਡੀਪੈਂਡੈਂਟ ਬਾਡੀਆਂ ਨੇ, ਇਹਦੇ 'ਚ ਕੋਈ ਸਰਕਾਰ ਦਾ ਦਖਲ ਜਾਂ ਕਿਸੇ ਹੋਰ ਬੰਦੇ ਦਾ ਕੋਈ ਦਖਲ ਨਹੀਂ, ਕੋਈ ਉੱਪਰੋਂ ਕੋਈ ਪਾਵਰ ਨਹੀਂ, ਕੁਛ ਨਹੀਂ। ਇਹ ਇੰਡੀਪੈਂਡੈਂਟ ਆ, ਖੁਦ ਮਾਲਕ ਹੈ, ਫੈਸਲੇ ਲੈਣੇ ਨੇ, ਮਤੇ ਪਾਉਣੇ ਨੇ। ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਚੰਗਾ ਹੋ ਸਕਦਾ ਹੈ ਜੇ ਇੱਥੇ ਸਿਆਸੀ ਦਖਲ ਆ ਜਿਹੜਾ ਉਹ ਬੰਦ ਹੋ ਜਾਵੇ। ਵੈਸੇ ਸਿਆਸੀ ਦਖਲ ਕਿਸੇ ਦਾ ਕੋਈ ਸਿੱਧਾ ਨਹੀਂ ਹੁੰਦਾ, ਜਿਹੜੇ ਉੱਥੇ ਮੈਂਬਰ ਹੁੰਦੇ ਨੇ ਉਹਨਾਂ ਦੇ ਰਾਹੀਂ ਹੁੰਦਾ। ਪਰ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਇਹ ਬਹੁਤ ਵੱਡਾ ਅਦਾਰਾ ਜਿਹੜਾ ਕਿਸਾਨੀ ਨੂੰ ਅੱਗੇ ਲਿਜਾ ਸਕਦਾ ਹੈ। ਇਹਦਾ ਕਾਰਨ ਕੀ ਹੈ ਕਿ ਇਹ ਸਿਆਸੀ ਭੇਟ ਚੜ੍ਹਦਾ ਆ ਰਿਹਾ, ਜਿਹਦੇ ਕਾਰਨ ਜਿਹੜੀਆਂ ਬਹੁਤ ਸਾਰੀਆਂ ਕੋਆਪਰੇਟਿਵ ਸੁਸਾਇਟੀਆਂ, ਜੇ ਇਸ ਸੁਸਾਇਟੀ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਮੇਰੇ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਚੰਗੀਆਂ ਸੁਸਾਇਟੀਆਂ ਦੇ ਵਿੱਚ ਇਸ ਸੁਸਾਇਟੀ ਦਾ ਜਿਹੜਾ ਨਾਮ ਆਉਂਦਾ ਹੈ। ਉਹਦਾ ਕਾਰਨ ਆ ਕਿ ਇੱਥੋਂ ਦੀ ਜਿਹੜੀ ਟੀਮ ਹੈ ਉਹ ਬਹੁਤ ਵਧੀਆ ਜਿਹੜਾ ਕੰਮ ਕਰਦੀ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਚਾਹੇ ਤੁਹਾਡੀ ਮੰਗ ਹੈ ਯੂਰੀਏ ਦੀ ਹੈ, ਚਾਹੇ DAP ਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜਿਵੇਂ ਇਹ ਸੁਸਾਇਟੀ ਨਫੇ ਦੇ ਵਿੱਚ ਬਲਿਆਲ ਪਿੰਡ ਦੇ ਜਗਮੇਲ ਜੀ, ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਜਿਹੜੇ ਹਮੇਸ਼ਾ ਹੀ ਹਰ ਕੰਮ ਦੇ ਵਿੱਚ, ਚਾਹੇ ਸਮਾਜ ਸੇਵਾ ਦਾ ਹੋਵੇ, ਚਾਹੇ ਰਾਜਨੀਤੀ ਦਾ ਹੋਵੇ, ਕੁਲਵੰਤ ਜੌਲੀਆਂ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਬੈਠੇ ਆ ਜਗਸੀਰ ਜੱਗਾ ਜੀ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਬੈਠੇ ਆ ਵਿੱਕੀ ਬਾਜਵਾ ਜੀ, ਸਾਡੇ ਸਾਬਕਾ ਪ੍ਰਧਾਨ ਬੈਠੇ ਆ ਗੁਰਪ੍ਰੀਤ ਫੱਗੂ ਵਾਲਾ ਜੀ, ਹੋਰ ਸਾਰੀ ਟੀਮ ਜਿਹੜੀ ਇਸ ਇਲਾਕੇ ਦੇ, ਇਸ ਨਗਰ ਦੇ ਨਾਲ ਜੁੜੇ ਹੋਏ ਨੇ, ਸਾਰੇ ਮੋਤਬਰ ਸਾਥੀ ਬੈਠੇ ਆ। ਸੋ ਮੈਂ ਗੁਰੂ ਦੀ
ਸੋ ਨਿਹਾਲ।
ਹਾਂਜੀ, ਦੇਖੋ ਸਾਹਮਣੇ। ਹਾਂਜੀ, ਦੇਖੋ ਸਾਹਮਣੇ। ਹਾਂਜੀ, ਦੇਖੋ ਸਾਹਮਣੇ। ਹਾਂਜੀ।
ਬੋਲੇ ਸੋ ਨਿਹਾਲ।
ਹਾਂਜੀ, ਦੇਖੋ ਸਾਹਮਣੇ।
ਦੀ ਸਾਂਝ ਪਾਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਸਾਇਟੀ ਦੇ ਇਤਿਹਾਸ ਦੇ ਵਿੱਚ ਬਹੁਤ ਵਧੀਆ ਦਿਨ ਹੈ, ਤਾਂ ਜੋ ਸਾਰੀਆਂ ਸੰਗਤਾਂ ਸਾਡੇ ਪ੍ਰਧਾਨ ਜੀ ਤੇ ਮੀਤ ਪ੍ਰਧਾਨ ਨੂੰ ਆਪਣਾ ਆਸ਼ੀਰਵਾਦ ਦੇਣ ਆਏ ਨੇ। ਉਹਨਾਂ ਦੇ ਵਿੱਚੋਂ MLA ਸਾਹਿਬ ਬਾਈ ਤਰਲੋਕ ਜੀ, ਦੋਨਾਂ ਪਿੰਡਾਂ ਦੀਆਂ ਸੰਗਤਾਂ, ਟਰੱਕ ਯੂਨੀਅਨ ਦੇ ਮੌਜੂਦਾ ਤੇ ਸਾਬਕਾ ਪ੍ਰਧਾਨ, ਇਲਾਕੇ ਦੇ ਸਰਪੰਚ ਤੇ ਪੰਚ, ਸਾਰਿਆਂ ਦਾ ਸਾਡੇ ਨਗਰ ਵੱਲੋਂ, ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਬੇਨਤੀ ਹੈ, ਚਾਹ ਦਾ ਲੰਗਰ ਸੁਸਾਇਟੀ ਵੱਲੋਂ ਤਿਆਰ ਕੀਤਾ ਗਿਆ, ਸਾਰਿਆਂ ਨੇ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੋਆਪਰੇਟਿਵ ਸੁਸਾਇਟੀ ਦੇ ਵਿੱਚ ਪ੍ਰਧਾਨ ਚੁਣੇ ਗਏ ਨੇ, ਕੀ
ਬਲਿਆਲ ਪਿੰਡ 'ਚ ਅੱਜ ਬਲਿਆਲ ਪਿੰਡ 'ਚ ਸੁਸਾਇਟੀ ਦੇ ਪ੍ਰਧਾਨ ਚੁਣੇ ਗਏ ਨੇ ਰਾਮਪੁਰਾ ਤੇ ਬਲਿਆਲ ਦੇ। ਉਹਨਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਪ੍ਰਧਾਨ ਜੀ ਨੂੰ ਮੈਂ ਆਪਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦੇ ਰਿਹਾ, ਵਧਾਈਆਂ ਨੇ, ਜਿਨ੍ਹਾਂ ਨੇ ਰਲ ਕੇ ਸਾਰੀ ਪੰਚਾਇਤ ਨੇ ਇਹਨਾਂ ਦੀ ਕਮੇਟੀ ਨੇ ਰਲ ਕੇ ਪ੍ਰਧਾਨ ਬਣਾਇਆ ਜੀ। ਬਹੁਤ ਬਹੁਤ ਧੰਨਵਾਦ ਜੀ।
ਪੂਰੀ ਸੁਸਾਇਟੀ ਨੂੰ ਲੈ ਕੇ 2.5 ਸਾਲ ਹੋ ਚੁੱਕੇ ਨੇ ਚੋਣ ਹੋਈ ਨੂੰ ਤੇ ਹੁਣ ਫੇਰ ਦੁਬਾਰਾ ਪ੍ਰਧਾਨ ਬਣਾਏ ਗਏ ਨੇ।
ਬਾਈ ਜੀ, 5 ਮਹੀਨੇ ਹੋ ਗਏ ਦੀ ਚੋਣ ਹੋਈ ਨੂੰ, ਪਰ ਪ੍ਰਧਾਨ ਨੂੰ ਥੋੜ੍ਹਾ ਜਿਹਾ ਬਣਾਉਣ ਵਾਸਤੇ ਦਿੱਕਤ ਲੱਗ ਗਈ ਸੀ, ਪਰ ਉਹ ਅੱਜ ਬਾਈ ਤਰਲੋਕ ਹੋਰਾਂ ਦੇ ਕਰਕੇ ਅਤੇ MLA Narinder Kaur Bharaj ਕਰਕੇ ਸਾਰੇ ਜਿਹੜੇ ਇਹਨਾਂ ਦੇ ਗਿਲੇ ਸ਼ਿਕਵੇ ਤੇ ਉਹ ਦੂਰ ਕੀਤੇ ਗਏ ਅਤੇ ਸੁਸਾਇਟੀ ਨੂੰ ਇੱਕ ਨਵਾਂ ਪ੍ਰਧਾਨ ਮਿਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਤਰਲੋਕ ਜੀ ਦਾ ਅਤੇ ਸਾਡੇ MLA ਸਾਹਿਬ ਦਾ ਅਤੇ CM Bhagwant Mann ਜੀ ਦਾ, ਜਿਨ੍ਹਾਂ ਨੇ ਇਸ ਸੁਸਾਇਟੀ ਬਾਰੇ ਆਪਣੇ ਬਹੁਤ ਹੀ ਵਿਚਾਰਤਾ ਨਾਲ, ਠੰਡੇ ਦਿਮਾਗ ਨਾਲ ਸਾਡਾ ਜਿਹੜਾ ਇਹ ਬਹੁਤ ਭਖਵਾਂ ਉਹ ਸੀਗਾ ਮਸਲਾ ਸੀ, ਉਹਨੂੰ ਠੰਡਾ ਕੀਤਾ। ਬਹੁਤ।
ਮੈਂ ਜਗਸੀਰ ਸਿੰਘ ਜੀ, ਮੈਂ ਇਸ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਬਣਾਇਆ ਜੀ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਰਾਮਪੁਰਾ ਜੀ। ਵੀਰ ਤਰਲੋਕ ਜੀ ਨੇ 35 ਸਾਲਾਂ ਬਾਅਦ ਇਹਨਾਂ ਦੇ ਉਹਦੇ ਯਾਨੀ ਕਿ ਅਗਵਾਈ ਦੇ ਉਹ 'ਚ ਆਈ ਹੈ, 35 ਸਾਲਾਂ ਬਾਅਦ ਸਾਨੂੰ ਪ੍ਰਧਾਨਗੀ ਦਵਾਈ ਹੈ ਜੀ। ਮੈਂ ਵਿਸ਼ਵਾਸ ਦਿਵਾਉਣਾ ਜੀ ਦੋਵੇਂ ਪਿੰਡਾਂ ਨੂੰ ਵੀ ਸਾਡੀ ਟੀਮ ਪੂਰੀ ਯਾਨੀ ਕਿ ਜ਼ੋਰ ਨਾਲ ਉਹ ਕਰਕੇ ਆਪਦਾ ਕੰਮ ਚੰਗਾ ਉਹਦੇ ਨਾਲ ਕਰਾਂਗੇ ਜੀ, ਇਮਾਨਦਾਰੀ ਨਾਲ ਕਰਾਂਗੇ ਅਤੇ ਦੋਵੇਂ ਪਿੰਡਾਂ ਦੀ ਇਹਨਾਂ ਦਾ ਸੁਧਾਰ ਬਣਾ ਕੇ ਰੱਖਾਂਗੇ ਜੀ।
ਅੱਜ ਸੁਸਾਇਟੀ ਦੇ ਵਿੱਚ ਸੁਖਮਨੀ ਸਾਹਿਬ ਪਾਠ ਕਰਵਾਏ ਗਏ ਨੇ, ਕੀ ਕਹੋਗੇ?
ਬਿਲਕੁਲ, ਅੱਜ ਰਾਮਪੁਰਾ ਬਲਿਆਲ ਜਿਹੜੀ ਕੋਆਪਰੇਟਿਵ ਸੁਸਾਇਟੀ ਆ, ਉਹਦੀ ਪਿੱਛੇ ਚੋਣ ਹੋਈ ਸੀਗੀ ਤੇ ਅੱਜ ਪ੍ਰਧਾਨਗੀ ਦੀ ਚੋਣ ਤੋਂ ਬਾਅਦ ਇਹਨਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਨੇ ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਕਰਾਏ ਨੇ। ਸੋ ਅੱਜ ਇੱਥੇ ਸੰਗਤ ਦੇ, ਕਿਸਾਨਾਂ ਦੇ, ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਜੋ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਜੋ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਕੋਈ ਕੰਮਕਾਰ ਨੇ, ਉਹ ਸੁਚਾਰੂ ਢੰਗ ਦੇ ਨਾਲ ਹੁੰਦੇ ਰਹਿਣਗੇ, ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜਿੱਥੇ ਕਿਤੇ ਮੇਰੀ ਡਿਊਟੀ ਲਾਉਣਗੇ, ਉਹ ਸੇਵਾ ਆਪਣੀ ਜਿਹੜੀ ਨਿਭਾਉਂਦੇ ਰਹੂੰਗੇ।